ਮੈਂ ਤਾਂ ਸਹੀ ਗੱਲ ਕਹੂੰਗਾ, ਜਿਹੜੀ ਸੱਚਾਈ ਆ ਉਹ ਗੱਲ ਕਰਦਾ। ਸੱਚਾਈ ਇਹੀ ਹੈ, ਗਾਗਰ ਕੁੰਡ ਬਣਿਆ ਹੋਇਆ, ਗਾਗਰ ਕੁੰਡ, ਇੱਥੇ ਗਾਗਰ ਭਰ ਕੇ ਜਾਂਦੀ ਹੈ ਸ਼ਾਸਤਰਾਂ ਦੇ ਉੱਥੇ ਗੁਰੂ ਗੋਬਿੰਦ ਸਿੰਘ ਦੇ ਆਸਣ ਨੂੰ ਇਸ਼ਨਾਨ ਕਰਵਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅਸੀਂ ਗੋਦਾਵਰੀ ਨਦੀ ਦੇ ਕੰਢੇ ਤੇ ਖੜੇ ਆਂ। ਜਿਹੜੀ ਗੱਲ ਦਾ ਆਪਣੇ ਹੁਣ ਪੰਜਾਬ ਦੇ ਵਿੱਚ ਰੌਲਾ ਚੱਲ ਰਿਹਾ ਹੈ ਪਾਣੀਆਂ ਨੂੰ ਲੈ ਕੇ, ਤੇ ਪਾਣੀ ਗੰਧਲੇ ਕੀਤੇ ਜਾ ਰਿਹਾ ਜਾਂ ਬਿਮਾਰੀਆਂ ਲੋਕਾਂ ਨੂੰ, ਇਹ ਇੱਕ ਰਿਐਲਿਟੀ ਤੁਹਾਨੂੰ ਸਮਝਾਉਣਾ ਪੇਸ਼ ਕਰਦਾ। ਪਾਣੀ ਆ ਜਿਹੜਾ ਪਵਿੱਤਰ ਮੰਨਿਆ ਜਾਂਦਾ, ਜਿਵੇਂ ਆ ਨਦੀ ਆ ਗੋਦਾਵਰੀ ਪਵਿੱਤਰ ਮੰਨਿਆ ਜਾਂਦਾ। ਇਸੇ ਜਲ ਨਾਲ ਮੰਨ ਕੇ ਚਲੋ ਵੀ ਇੱਥੋਂ ਭਰ ਕੇ ਉਹ ਬਣੀ ਹੈ, ਕੋਮਲ ਜਗ੍ਹਾ ਦਿਖਾ, ਉੱਥੋਂ ਗਾਗਰ ਕੁੰਡ ਬਣਿਆ ਹੋਇਆ, ਗਾਗਰ ਕੁੰਡ, ਇੱਥੇ ਗਾਗਰ ਭਰ ਕੇ ਜਾਂਦੀ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬੈਠਦੇ ਹੁੰਦੇ ਸੀ, ਉਹਨਾਂ ਦੇ ਇਸ਼ਨਾਨ ਕਰਾਏ ਜਾਂਦੇ, ਉਸ ਸਥਾਨ ਦੇ ਆਸਣ ਦੇ ਇਸ਼ਨਾਨ ਕਰਾਏ ਜਾਂਦੇ ਆ ਹਰ ਰੋਜ਼। ਉੱਥੋਂ ਤੱਕ ਜਾਂਦਾ ਜਲ ਪਵਿੱਤਰ ਹੋ ਜਾਂਦਾ, ਆਪਾਂ ਮੰਨਦੇ ਆ ਗੁਰੂ ਜੀ ਦੀ ਕਿਰਪਾ, ਕਿਉਂਕਿ ਉਹ ਤਾਂ ਕਣ ਕਣ ਵਿੱਚ ਹੈ, ਪਰ ਆਪਾਂ ਥੋੜੀ ਗੁਰੂ ਆ। ਇਹ ਪਵਿੱਤਰ ਜਲ ਗੰਦਾ ਕੀਤਾ ਹੋਇਆ। ਅੱਗੇ ਲੋਕ ਨਹਾਉਂਦੇ ਸੀ, ਇਹ ਚ ਨਹਾਉਂਦੇ ਸੀ ਕਿ ਨਹੀਂ ਨਹਾਉਂਦੇ ਸੀ ਕੋਮਲ ਬਾਈ? ਪੀਂਦੇ ਵੀ ਸੀ। ਹੁਣ ਕੋਈ ਨਹਾਉਂਦਾ ਇਹ ਚ? ਦੇਖੋ ਕਿੱਡਾ ਕਿੰਨਾ ਵੱਡਾ, ਦੇਖੋ ਅੱਗੇ ਥੋੜੇ ਛੱਪੜ ਚੋਂ ਨਹਾ ਲੈਂਦੇ ਸੀ ਲੋਕ, ਕਿੱਡਾ ਵੱਡਾ ਸੋਮਾ, ਕਿੱਡੀ ਨਦੀ ਆ ਤੇ ਕੋਈ ਨਹਾਉਂਦਾ ਨਹੀਂ ਨਾ। ਦੱਸੋ ਕਾਰਨ ਕੀ? ਗੰਦ, ਗੰਦ ਪਾਤਾ। ਆਹ ਦੇਖ ਸਾਰਾ ਇਹ ਚੋਂ ਨਿਕਲਿਆ ਵਾ। ਇਹ ਆਪਾਂ ਪਾਣੀ ਗੰਧਲੇ ਕਰਦੇ। ਜੇ ਕਿਸੇ ਲਈ ਪਾਣੀ ਪਵਿੱਤਰ ਹੁੰਦਾ, ਜਿਵੇਂ ਨਦੀ ਆ ਕਿਸੇ ਲਈ, ਜਿਵੇਂ ਆਪਣੇ ਗੁਰਬਾਣੀ ਮੁਤਾਬਕ ਪਵਨ ਗੁਰੂ ਤੇ ਪਾਣੀ ਪਿਤਾ, ਆਪਣਾ ਪਿਓ ਆ ਪਾਣੀ ਪਿਤਾ। ਜੇ ਪਿਓ ਨੂੰ ਗੰਧਲਾ ਤੇ ਕਰਾਂਗੇ ਤਾਂ ਆਪਾਂ ਨੂੰ ਸੁੱਖ ਕਿੱਥੋਂ ਮਿਲੂਗਾ? ਜਦੋਂ ਆਪਾਂ ਪਾਣੀ ਗੰਧਲੇ ਕਰਨ ਲੱਗੇ ਕਿਸੇ ਨਾ ਕਿਸੇ ਤਰੀਕੇ ਨਾਲ, ਪਾਣੀਆਂ ਦੇ ਆਪਣੇ ਕਿਸੇ ਲਈ ਪਵਿੱਤਰ ਜਲ ਆ ਇਹ, ਕਿਸੇ ਲਈ ਪਿਓ ਆ, ਪਵਨ ਗੁਰੂ ਪਾਣੀ ਪਿਤਾ ਏ, ਗੰਦਾ ਹੋ ਗਿਆ ਤਾਂ ਲੋਕ ਸੌਖੇ ਕਿੱਥੋਂ ਰਹਿਣਗੇ? ਸੋ ਵੀ ਜਿਹੜੀ ਲੜਾਈ ਆ, ਮੈਂ ਨਹੀਂ ਕਹਿੰਦਾ ਕੋਈ ਬਾਹਲਾ ਚੰਗਾ ਕੋਈ ਬਾਹਲਾ ਮਾੜਾ, ਮੈਂ ਕਿਸੇ ਦੇ ਹੱਕ 'ਚ ਨਹੀਂਗਾ, ਮੈਂ ਨਹੀਂ ਕਿਸੇ ਨੂੰ ਮਾੜਾ ਕਹਿੰਦਾ, ਮੈਂ ਨਹੀਂ ਕਿਸੇ ਨੂੰ ਕਹਿੰਦਾ ਵੀ ਆਹ ਚੰਗਾ ਤੇ ਆਹ ਬੰਦਾ ਮਾੜਾ। ਮੈਂ ਤਾਂ ਸਹੀ ਗੱਲ ਕਹੂੰਗਾ, ਜਿਹੜੀ ਸੱਚਾਈ ਆ ਉਹ ਗੱਲ ਕਰਦਾ। ਸੱਚਾਈ ਇਹੀ ਹੈ ਵੀ ਜਿਹੜਾ ਪਾਣੀਆਂ ਦਾ ਰੌਲਾ ਵਾਕਈ ਸਹੀ ਰੌਲਾ ਹੋ, ਜਲ ਨੂੰ ਗੰਦਾ ਕਰਾਂਗੇ। ਜੇ ਮੰਨ ਕੇ ਚਲੋ, ਜੇ ਇਹ ਵੀ ਸੋਚ ਲੈਂਦੇ ਵੀ ਕੋਈ ਇਹਨੂੰ ਕਿਹੜਾ ਕੋਈ ਪੀਂਦਾ, ਚੱਲ ਯਾਰ ਧਰਤੀ ਨਹੀਂ ਖਰਾਬ ਕਰਦਾ, ਜੇ ਉਹਨਾਂ ਦੇ ਮੁਤਾਬਕ ਚੱਲ ਗਏ, ਪਰ ਉਹ ਤਾਂ ਸਾਰਿਆਂ ਨੂੰ ਪਤਾ ਹੀ ਬਾਕੀ ਅੱਜ ਕੱਲ੍ਹ ਬੰਦੇ ਐਜੂਕੇਟਡ ਹੈ ਵੀ ਪਾਣੀ ਆਪਾਂ ਨੂੰ ਪਾਣੀ ਨਾਲ ਬਹੁਤ ਸਾਰੀਆਂ ਜ਼ਹਿਰਾਂ ਆ ਰਹੀਆਂ, ਇਨਸਾਨਾਂ ਲਈ ਘਾਤਕ ਹੈ, ਆਪਣੇ ਨਹਾ ਨਹੀਂ ਸਕਦੇ। ਹੁਣ ਜੇ ਪਾਣੀ ਦੇ ਬੋਰ ਕਰਦੇ ਆ, ਪਾਣੀ ਡੂੰਘੇ ਹੋਈ ਜਾਂਦੇ ਆ, ਤੇ ਜੇ ਪਾਣੀ ਇਹਦੇ ਨਹੀਂ ਨਹਾਉਂਦਾ ਹੁੰਦਾ ਬੰਦਾ, ਇਹਦੇ ਨਹੀਂ ਕੱਪੜੇ ਧੋਂਦਾ ਹੁੰਦਾ, ਇਹਦੇ ਨਹੀਂ ਪਸ਼ੂ ਨਵਾਉਂਦਾ ਹੁੰਦਾ, ਜਿਵੇਂ ਅੱਗੇ ਸਾਫ਼ ਪਾਣੀ ਤੇ ਪਾਣੀ ਕਿਵੇਂ ਮੁੱਕ ਜੂ ਬਈ? ਹੁਣ ਭੱਜੇ ਫਿਰਦੇ ਧਰਤੀ 'ਚ ਪਾਣੀ ਮੁੱਕ ਗਿਆ, ਪਾਣੀ ਮੁੱਕ ਗਿਆ, ਪਾਣੀ ਮੁੱਕਣੇ ਬੋਰ ਕਰੀ ਜਾਂਦੇ ਆ, ਬੋਰ ਕਰੀ ਜਾਂਦੇ ਆ, ਡੂੰਘੇ ਕਰੀ ਪਾਣੀ ਕੱਢੀ ਜਾਂਦੇ ਆ, ਠੀਕ ਆ, ਬਰਸਾਤ ਹੁੰਦੀ ਨਹੀਂ। ਹੁਣ ਇਹ ਬੰਨ ਕੇ ਜਦੋਂ ਇਹਦੇ ਨਹੀਂ ਨਹਾਉਣਾ ਹੁੰਦਾ, ਇਹਨੇ ਕੱਪੜੇ ਧੋਣੇ ਹੁੰਦੇ, ਇਹਨੇ ਪਸ਼ੂ ਨਵਾਉਣੇ ਹੁੰਦੇ, ਜਿਵੇਂ ਅੱਗੇ ਛੱਪੜਾਂ 'ਚ ਆਮ ਹੀ ਨਾਰਮਲ ਬੰਦੇ ਲੋਕ ਨਹਾਉਂਦੇ ਸੀ, ਤਾਂ ਪਾਣੀ ਕਿਵੇਂ ਮੁੱਕ ਜੂ?
ਕਾਰਨ ਇਹੀ ਬਣਿਆ ਵੀ ਪਾਣੀ ਖਰਾਬ ਕਾਰਨ ਆਪਾਂ ਕੀ ਹਾਲਾਤ ਹੋ ਗਏ ਦੇਖ ਰਹੇ ਹਾਂ। ਜੋ ਜਿਹੜੇ ਵੀ ਅਵੇਅਰ ਹੋ ਜੋ, ਬੇਨਤੀ ਆ, ਮੌਕਾ ਸਾਂਭ ਲਓ। ਇਹ ਇੱਕ ਨੂੰ ਨੁਕਸਾਨ ਨਹੀਂ ਵੀ ਆਹ ਬੰਦੇ ਨੂੰ ਨੁਕਸਾਨ ਆ, ਸਾਨੂੰ ਕੀ ਫਰਕ ਪੈਂਦਾ, ਹਰ ਇੱਕ ਨੂੰ ਆ। ਜੇ ਕੋਈ ਬੰਦਾ ਨਹੀਂ ਵੀ ਪੀਂਦਾ, ਉਹ ਵੀ ਤਾਂ ਪਾਣੀ ਜਿਹੜੇ ਫਿਲਟਰ ਹੋ ਕੇ ਆਉਂਦਾ ਉਹ ਵੀ ਖਰਾਬ ਨੇ, ਉਹ ਵੀ ਉਹਨਾਂ 'ਚ ਤੱਤ ਮਰ ਜਾਂਦੇ ਆ। ਸਹੀ ਜਲ ਤਾਂ ਇਹੀ ਆ ਜਿਹੜਾ ਐ ਵਗਦਾ ਜਲ ਪੀਣਾ ਹੁੰਦਾ। ਜੇ ਕੋਈ ਬਾਈ ਚਾਂਸ ਮੰਨਦਾ ਵੀ ਅਸੀਂ ਤਾਂ ਪੀਂਦੇ ਨਹੀਂ, ਸਾਡੇ ਕੋਲ ਫੈਸਿਲਿਟੀਜ਼ ਹੈਗੀ ਆ, ਤਾਂ ਪਰ ਗੰਦਾ ਕਰ ਦਈਏ, ਪਰ ਇਹ ਗੱਲ ਗਲਤ ਹੈ। ਗੰਦਾ ਕਰਨਾ ਤਾਂ ਇੱਕ ਪਾਪ ਆ, ਇਹ ਤੁਸੀਂ ਪਾਪ ਤਾਂ ਇੱਕ ਦਿਨ ਮੂਹਰੇ ਆਉਂਦੇ ਹੁੰਦੇ ਆ। ਸੋ ਜੇਕਰ ਤੁਹਾਨੂੰ ਇਹ ਮੈਸੇਜ ਜਾਂ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਜੋ ਕਿਸੇ ਨਾ ਕਿਸੇ ਨੂੰ ਸਮਝ ਆ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।